ਪੱਤਰਾ ਸਵਾਦ, ਇੱਕ ਵਾਰੀ ਤਾੜੀ ਮਾਰੋ ਖੁੱਲ ਕੇ ਜਾਂਦੇ ਜਾਂਦੇ, ਮੁੰਡੇ ਦੀ ਖੇਡ ਸਵਾਦ ਆਈ ਜਾਂਦਾ। ਐਨ ਫਾਈਨਲ ਆਤਮ ਪਰਾਂ ਦੇ ਉੱਪਰ ਸ਼ਾਹਿਦ ਪੱਤਰੇ ਲਈ $200 ਆ ਜਿਹੜੇ ਸੁਖਵਿੰਦਰ ਸਿੰਘ ਜੀ ਸੁੱਖਾ ਮਾਨ।
ਕਦੇ ਇੱਧਰ ਜੱਫਾ, ਕਦੇ ਉਧਰ ਜੱਫੇ ਦੀ ਕਹਿੰਦੇ ਗੱਲ ਵੱਖਰੀ। ਉਹ ਕਹਿੰਦੇ ਧੂਰਕੋਟੀਏ ਕਹਿੰਦੇ ਗੋਪੀ ਦਾ ਚੇਲਾ, ਇਧਰ ਕਹਿੰਦੇ ਸ਼ੀਰਾ ਕਰੂ ਕਮਾਲ ਮੁੰਡਾ, ਜਿਵੇਂ ਕਹਿੰਦੇ ਹੁੰਦੇ ਆ ਵੀ ਮੋਗੇ ਵਾਲਾ, ਮੋਗੇ ਵਾਲਾ, ਮੋਗੇ ਵਾਲਾ, ਪਰ ਉਹ ਗਿਆ ਪਾਡਾ, ਕਹਿੰਦੇ ਉਹ ਗਿਆ, ਉਹ ਗਿਆ। ਅਗਲੀ ਕਬੱਡੀ ਆਹ ਕਹਿੰਦੇ ਮੀਆਂ ਆਸੂ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਕਬੱਡੀ ਪਾਉਣ ਦੇ ਲਈ ਕਿ ਥੰਮਾਂ ਵਰਗੇ ਪੱਟ ਮੁੰਡੇ ਦੇ ਛਾਤੀ ਤੱਕ ਲਾਹੌਰ ਦਾ ਨਹੀਂ, ਬਹਿ ਜਾ ਬਹਿ ਜਾ ਕਰਾਈ ਜਾਂਦਾ ਟਾਈਮ ਜਾਂ ਚੱਲੇ ਭੌਰ ਦਾ ਨਹੀਂ। ਪਰ ਇਹਨੇ ਕਹਿੰਦੇ ਵੀ ਸੰਧੂ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾ ਦਿੱਤੀ ਯੰਗ ਦੀ ਟੀਮ ਦੇ ਲਈ, ਇੱਕ ਤਕੜੇ ਨੰਬਰ ਦਾ ਕਹਿੰਦੇ ਵਾਧਾ ਹੁੰਦਾ ਹੋਇਆ। ਅਗਲੀ ਕਬੱਡੀ ਡੋਗਰ ਦੀ ਪੈ ਰਹੀ ਹੈ, ਲੈ ਵੀ ਗੋਲੇ ਵਾਲੀਆ ਕਰਖਾਂ ਗੱਲ ਵੀ ਉਹ ਆ ਗਿਆ ਕਹਿੰਦੇ ਡੋਗਰ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ। ਜਾਫੀ ਚਾਰ, ਜਿਵੇਂ ਕਹਿੰਦੇ ਹੁੰਦੇ ਆ ਵੀ ਚਾਰੇ ਤਿਆਰ ਬਰ ਤਿਆਰ, ਮੋਹਿਤ ਡੀਂਗ ਵਰਗੇ। ਉਰਲੀ ਕੰਨੀ ਤੇ ਕਹਿੰਦੇ ਅਮਨ ਜਹਾਜ਼ ਦੀ ਕਹਿੰਦੇ ਗੱਲ ਵੱਖਰੀ, ਪਰ ਜਿਵੇਂ ਕਹਿੰਦੇ ਹੁੰਦੇ ਵੀ ਵੱਡੇ ਤਜਰਬੇ ਵਾਲਾ ਖਿਡਾਰੀ ਡੋਗਰ ਹੋ ਨੰਬਰ ਦਾ ਵਾਧਾ ਕਹਿੰਦੇ ਕਰਦਾ ਹੋਇਆ ਆਪਣੀ ਟੀਮ ਦੇ ਲਈ। ਵਿੱਕੇ ਦੀ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ।
ਰਾਤਰ ਦੀ ਧਰਤੀ ਦਾ ਬਿੱਕਾ ਕਬੱਡੀ ਪਾ ਰਿਹਾ ਹੈ। ਲਓ ਦਵਿੰਦਰ ਸਿੰਘ ਜੀ ਸੰਧੂ ਸਾਹਿਬ, ਨਜ਼ਾਰਾ ਲਈਏ। ਲਓ ਸਾਹਮਣੇ ਵੇਖੀਏ ਸਵਾਦ। ਗਗਨ ਸੰਧੂ ਬਹੁਤ ਵੱਡਾ ਮਾਨ ਨੇ, ਸੈਮ ਦੁਸਾਂਝ ਜੀ ਸਾਡਾ ਬਹੁਤ ਵੱਡਾ ਮਾਨ ਨੇ। ਲਓ ਖੇਡ ਦੇ ਮੈਦਾਨ ਦੇ ਵਿੱਚ ਦੇਖੀਏ, ਚੋਟੀ ਦਾ ਮੈਚ ਚੱਲ ਰਿਹਾ ਹੈ। ਸਮੇਂ ਦੀ ਗੱਲ ਦੇਖੀਏ। ਲਓ ਫੇਰ ਕਬੱਡੀ ਪੈ ਰਹੀ ਹੈ, ਯੂਥ ਦੇ ਜੰਗ ਦਾ ਮੁਕਾਬਲਾ ਚੱਲ ਰਿਹਾ ਹੈ। ਆਓ ਸਾਹਮਣੇ ਦੇਖੀਏ ਕਿ ਸ਼ਮਕਾਂ ਨਹੀਂ ਖਾਧੀਆਂ ਕਿਸੇ ਵੀ ਨਾਰ ਤੋਂ, ਬੇਬੇ ਨੇ ਖਵਾਈ ਚੂਰੀ ਕੁੱਟ-ਕੁੱਟ ਕੇ, ਜਿੱਤ ਕੇ ਮੈਦਾਨ ਬਾਤਾਂ ਨੂੰ ਕਰੀਦੀ। ਤੇ ਆਓ ਚੱਕ ਸਿਰੇ ਦਾ ਨੰਬਰ ਰਾਜਿਆ, ਜੱਫੇ ਲਾਉਣੇ ਪੈਣੇ ਐ, ਐਨ ਸਮੇਂ ਵਿਧੀ ਕਰਨੀ ਪੈਣੀ ਹੈ। ਔਰ ਦੇਖੀਏ ਮਹਿਕ ਪੱਤੜ ਫਿਰ ਤਿਆਰ ਬਰ ਤਿਆਰ ਹੈ। ਆ ਮੁੰਡੇ ਦੀਆਂ ਰੇਡਾਂ ਦੇ ਉੱਪਰ ਬਹੁਤ ਵੱਡਾ ਮਾਣ ਹੈ ਯੂਥ ਨੂੰ, ਗੋਲਡੀ ਖੱਟੜਾ ਹੋਣਾਂ ਨੂੰ, ਨਾਲ ਉਹਨਾਂ ਦੇ ਨਾਲ ਸਾਡੇ ਕੁਲਵੀਰ ਦੁੱਲੇ ਜੀ। ਖੱਟੜਾ ਟਰਾਂਸਪੋਰਟ ਦਾ ਬਹੁਤ ਵੱਡਾ ਜ਼ਿਕਰ ਹੁੰਦਾ ਇਸ ਨਗਰ ਦੀ ਹੈ, ਗੋਲਡੀ ਜੀ ਦੇ ਪਿੰਡ ਦੀ ਨਗਰ ਦੀ। ਆਓ ਸਾਹਮਣੇ ਦੇਖੀਏ ਵੀ ਨੰਬਰ ਰੇਡਰ ਦਾ ਹੋ ਚੁੱਕਿਆ ਹੈ। ਬਹੁਤ ਸੋਹਣਾ ਤੇ ਸੁਚੱਜੇ ਢੰਗ ਦੇ ਨਾਲ ਕਿਤੇ ਹੱਸ ਹੱਸ ਕੇ ਹਰਜੀਤ ਬਰਾੜ ਨੇ ਰੇਡਾਂ ਪਾਈਆਂ, ਰੂਪੇ ਗੋਲੇ ਵਾਲੀਏ ਨੇ ਰੇਡਾਂ ਪਾਈਆਂ। ਇਹ ਸਮੇਂ ਦੀਆਂ ਗੱਲਾਂ ਨੇ, ਕੁਝ ਖਿਡਾਰੀ ਹੱਸ ਹੱਸ ਕੇ ਵੱਜੀਆਂ ਸੱਟਾਂ ਤੋਂ ਰੇਡਾਂ ਪਾ ਜਾਂਦੇ ਐ। ਪਾਡਾ ਆ ਗਿਆ ਵੱਡੇ ਬਾਈ।
ਬਾਜੀ ਅਗਲੀ ਕਬੱਡੀ, ਉਹ ਕਹਿੰਦੇ ਪਾਡਾ ਵਾਧਾ ਹੋਇਆ ਆ ਵੀ, ਜਿਵੇਂ ਕਹਿੰਦੇ ਆ ਵੀ ਹੱਸ ਹੱਸ ਕੇ ਕਬੱਡੀਆਂ ਪਾਉਣ ਵਾਲਾ ਕਹਿੰਦੇ ਖਿਡਾਰੀ ਧਾਰੋ ਵਾਲੀਏ ਪਾਡੇ ਦੇ ਕਹਿੰਦੇ ਬੋਲੇ ਹੋਏ ਧਾਵੇ ਦੇ ਉੱਪਰ ਪੱਧਰੀ ਦੇ ਕਹਿੰਦੇ ਰਾਜੇ ਵਰਗੇ। ਪਰ ਜਿਵੇਂ ਕਹਿੰਦੇ ਹੁੰਦੇ ਆ ਵੀ ਕਹਿੰਦੇ ਪਾਡੇ ਦੀ ਟੱਕਰ ਰਾਜਾ ਤੇ ਪਾਡਾ, ਪਾਡਾ ਤੇ ਰਾਜਾ, ਬੱਲੇ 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 ਬੱਲੇ। ਆਓ ਕਹਿੰਦੇ, ਆਓ ਕਹਿੰਦੇ ਬੱਲੇ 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 ਬੱਲੇ। ਤੇ ਵਾਹ ਓ ਕਿਸਮਤ ਦਿਆ ਬਲੀਆ, ਧਰੀ ਖੀਰ ਤੇ ਬਣ ਗਿਆ ਦਲੀਆ। ਆ ਤੇ ਉਹ ਕੰਮ ਹੋ ਗਿਆ।
ਜਿਹੜਾ ਪਿਛਲੇ ਨੰਬਰ ਦਾ ਆਪਾਂ ਰਿਵਿਊ ਮੰਗਿਆ ਸੀਗਾ, ਰੀਪਲੇ ਮੰਗੀ ਸੀ, ਉਹ ਰੇਡਰ ਦਾ ਹੀ ਨੰਬਰ ਹੈ ਜੀ, ਇਹ ਨੋਟ ਕਰ ਲਿਆ ਜਾਵੇ ਸਿਆਣ ਸਾਹਿਬ। ਹਾਂਜੀ ਹਾਂਜੀ। ਲਓ ਸਾਹਮਣੇ ਤੱਕੀਏ, ਮੀਆਂ ਆਸੂ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਹਰਦੀਪ ਸਿਆਣ ਜੀ, ਉਹ ਰੇਡਰ ਦਾ ਨੰਬਰ ਹੈ, ਨੋਟ ਕਰ ਲਿਆ ਜਾਵੇ। ਲਓ ਕਬੱਡੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ। ਲਓ ਆ ਸਵਾਦ ਵੱਜੀ ਛਾਲ, ਇਹ ਤਾੜੀਆਂ ਵੱਜਣੀਆਂ ਕਿ ਨਹੀਂ ਵੱਜਣੀਆਂ, ਸਮੇਂ ਦੀ ਗੱਲ ਹੈ। ਰੇਡ ਚੋਟੀ ਦੀ, ਸਵਾਦ ਸਵਾਦ ਮੈਂ ਖੇਡ ਕਬੱਡੀ ਦਾ। ਐਵੇਂ ਨਹੀਂ ਇੱਕ ਨੰਬਰ ਦਾ ਰੇਡਰ ਬਣ ਗਿਆ ਇਹ ਮੁੰਡਾ ਮੀਆਂ ਅਸ਼ਰਫ, ਕਿਸੇ ਗੱਲ ਕਰਕੇ ਬਣਿਆ ਹੈ। ਹੁਣ ਅਗਲੀ ਕਬੱਡੀ ਅਕਮਲ ਸ਼ਹਿਜ਼ਾਦ ਡੋਗਰ ਪਾਉਂਦਾ ਕਿ ਕਿਹੜਾ ਨੌਜਵਾਨ ਹੈ, ਸਮੇਂ ਦੀ ਗੱਲ ਹੋਵੇਗੀ।
ਵਾਹ ਜੀ ਵਾਹ, ਪੂਰੀ ਤਰ੍ਹਾਂ ਜਿਵੇਂ ਕਹਿੰਦੇ ਹੁੰਦੇ ਵੀ ਫਸਿਆ ਹੋਇਆ ਮੈਚ ਮੇਰੇ ਮਿੱਤਰੋ, ਕਦੇ ਇੱਧਰ ਜੱਫਾ ਕਦੇ ਉੱਧਰ ਜੱਫਾ ਹੈ। ਅੱਛਰ ਵਾਲੀਆ ਬਾਈ ਸ਼ਿੰਦਾ ਐਨ ਕਹਿੰਦੇ ਬੈਠਾ ਵੇਖ ਲੈ ਵੀ ਸ਼ਿੰਦੇ ਬਾਈ, ਉਹ ਜਿਵੇਂ ਕਹਿੰਦੇ ਵੀ ਇੱਕ ਇੱਕ ਰੇਡ ਇੱਕ ਇੱਕ ਜੱਫਾ ਬੜਾ ਕੀਮਤੀ ਬਣਿਆ ਹੋਇਆ ਹੈ। ਇੱਕ ਇੱਕ ਰੇਡ ਇੱਕ ਇੱਕ ਜੱਫਾ ਕੀਮਤੀ ਬਣਿਆ ਹੋਇਆ ਕਹਿੰਦੇ ਆਹ ਮੈਚ ਦਾ। ਕੁਝ ਗਿਲੇ ਸ਼ਿਕਵੇ ਤੇ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਰਾਜੀਨਾਮਾ ਕਰ ਲੋ ਨਿਬੜ ਜਾਂਦੇ ਨੇ। ਕਬੱਡੀ ਕੌਣ ਕੌਣ ਪਾਵੇਗਾ ਕਹਿੰਦੇ ਡੋਗਰ ਤਿਆਰ ਬਰ ਤਿਆਰ ਹੈ ਕਹਿੰਦੇ ਕਬੱਡੀ ਪਾਉਣ ਦੇ ਲਈ।
ਲਓ ਕਬੱਡੀ ਪੈ ਚੁੱਕੀ ਹੈ ਕਿ ਧੌਣ ਨੀ ਝੁਕਾਉਂਦੇ ਵਿੱਚ ਖੜੇ ਇਕੱਠ ਦੇ, ਕਿ ਦੱਸ ਕੇ ਦੀ ਘੋੜੀ ਉੱਤੇ ਕਾਠੀ ਪਾ ਦਈਏ। ਅੱਜ ਕੱਲ ਸਮੇਂ ਦੀ ਲਗਾਮ ਹੱਥ 'ਚ। ਇਹ ਫਲਾਈਂਗ ਆਫ ਹਾਰਸ ਦਾ ਖਿਤਾਬ ਇਹ ਗੱਭਰੂ ਨੂੰ ਮਿਲਿਆ, ਫਲਾਈਂਗ ਹਾਰਸ ਦਾ ਖਿਤਾਬ ਇਹ ਅਕਮਲ ਸ਼ਹਿਜ਼ਾਦ ਡੋਗਰ ਨੂੰ ਮਿਲਿਆ, ਉੱਡਣੇ ਘੋੜੇ ਦਾ ਖਿਤਾਬ ਮਿਲਿਆ। ਲੈ ਵੀ ਐਨ ਚੋਟੀ ਚੋਟੀ ਦੀਆਂ ਪਤੜਾਂ ਵਾਲਿਆ ਮੁੰਡਿਆ, ਇਧਰੋਂ ਰੇਡ ਮੁੜੀ ਹੈ ਤੇ ਤੈਨੂੰ ਵੀ ਰੇਡ ਮੋੜਨੀ ਪੈਣੀ ਹੈ। ਕਬੱਡੀ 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 ਕਬੱਡੀ, ਵੱਡੇ ਫੈਸਲੇ। ਆ ਸਿਰੇ ਦੇ ਚੋਟੀ ਦੇ ਜਾਫੀ ਨੂੰ ਹੱਥ ਲਾਇਆ ਤੇ ਨੰਬਰ ਰੇਡਰ ਦਾ ਹੋ ਚੁੱਕਿਆ। ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਤੇ ਬੋਲ ਵੱਡੇ ਬਾਈ ਦੇ।
ਵਾਹ ਜੀ ਵਾਹ, ਅਗਲੀ ਕਬੱਡੀ ਉਹ ਕਹਿੰਦੇ ਬਾਲਾ ਵਾਧਾ ਹੋਇਆ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਯੂਥ ਵਾਲਿਆਂ ਦੀ ਟੀਮ ਦੇ ਕਹਿੰਦੇ ਚਾਰ ਮੰਨੇ ਪਰਮੰਨੇ ਜਾਫੀਆਂ ਦੇ ਵਿੱਚੋਂ ਹੁਣ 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 ਕੀ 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 ਤੋਂ ਕੀ ਗੱਲ ਬਣ ਗਈ, ਕੁਝ ਗੱਲ ਦੀ ਸਮਝ ਨਾ ਆਈ। ਜਾਫੀ ਦਾ ਨੰਬਰ, ਜਾਫੀ ਦਾ ਗੱਲ ਗੱਲ ਤੇ, ਗੱਲ ਗੱਲ ਤੇ ਮੂੰਹ ਕਿਸੇ ਦਾ ਫੜ ਨਹੀਂ ਹੁੰਦਾ, ਗਰੇਵਾਲ ਸੱਚ ਕਹਿ ਗਿਆ, ਐਵੇਂ ਰੌਲਾ ਪੈ ਗਿਆ।